ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਹੈ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਲਓ ਵੀ ਮਿੱਤਰੋ, ਸੇਲ ਲਈ ਪੱਠੇ ਨੇ ਬਾਈ, 10 ਫਰ ਸਾਫ। ਕਿਸੇ ਵੀ ਭਰਾ ਨੂੰ ਚਾਹੀਦੇ ਆ ਤਾਂ ਆਪਣੇ ਨਾਲ ਕਨੈਕਟ ਕਰ ਸਕਦਾ। ਪੂਰੇ ਚੰਗੇ ਜਾਨਵਰ ਨੇ ਬਾਈ, 10 ਫਰ ਸਾਫ ਨੇ ਸਾਰੇ। ਕੁਆਲਿਟੀ ਚੈੱਕ ਕਰ ਲਓ। ਥੱਲੇ ਉਤਰੋ ਓਏ। ਦਿਖਾਉਣੇ ਆ ਤੁਹਾਨੂੰ ਬਾਈ ਚੰਗੀ ਤਰ੍ਹਾਂ ਕਬੂਤਰ। ਬਹਿ ਜਾਓ ਛਤਰੀ ਤੇ, ਕਰਾਉਣਾ ਕਰਾਉਣਾ ਚੈੱਕ ਬਾਈ। ਜਿਹੜੇ ਵੀ ਭਰਾ ਨੂੰ ਬਾਈ ਚਾਹੀਦੇ ਆ, ਜਲਦ ਤੋਂ ਜਲਦ ਬਾਈ ਕਨੈਕਟ ਕਰ ਲਿਓ, ਫਿਰ ਬਾਈ ਸੇਲ ਹੋ ਜਾਂਦੇ ਆ। ਬਾਅਦ ਚ ਤੁਸੀਂ ਕਹਿ ਦਿੰਦੇ ਹੋ ਬਾਈ ਸੇਲ ਹੋ ਗਏ ਕਬੂਤਰ। ਪੂਰੇ ਚੰਗੇ ਕਬੂਤਰ ਆ ਬਾਈ, ਕੁਆਲਿਟੀ ਤੁਹਾਨੂੰ ਆਪ ਹੀ ਦੀਂਹਦੀ ਆ ਬਾਈ। ਪੂਰੇ ਚੰਗੇ ਕਬੂਤਰ ਆ ਬਾਈ। 1000 ਰੁਪਏ ਦਾ ਇੱਕ ਦੇਣਾ ਬਾਈ ਇਹ, ਘੱਟ ਨਾ ਵੱਧ। ਜਾਨਵਰ ਇਹ ਹੈਗੇ ਨੇ 2, 4, 6, 8, 10 ਨੇ ਬਾਈ ਇਹ ਪੂਰੇ। 10 ਜਾਨਵਰ ਨੇ ਬਾਈ, 10,000 ਦੇ ਦੇਣੇ ਆ। ਜਿਹੜੇ ਵੀ ਭਰਾ ਨੂੰ ਚਾਹੀਦੇ ਆ, ਕਰ ਲਿਓ ਕਨੈਕਟ, ਠੀਕ ਆ। ਆਪਾਂ ਥੋੜ੍ਹੇ ਜਿਹੇ ਕੰਮਾਂ ਕਾਰਾਂ 'ਚ ਰੁੱਝੇ ਹੋਏ ਤੇ ਬਈ, ਇਸ ਕਰਕੇ ਪਹਿਲਾਂ ਵੀਡੀਓ ਪਈ ਨਹੀਂ। ਹੁਣ ਪਾਇਆ ਕਰਾਂਗੇ ਵੀਡੀਓ। ਤੇ ਨਾਲੇ ਕੱਢ ਲਏ ਆਪਾਂ ਜਾਨਵਰ, ਹੁਣ ਛੱਡਾਂਗੇ, ਬਾਜ਼ੀਆਂ ਬੂਜ਼ੀਆਂ ਕਰਿਆ ਕਰਾਂਗੇ ਬਾਈ ਗੱਲਾਂ ਬਾਤਾਂ। ਆ ਕਰ ਲਿਓ ਬਾਈ ਚੈੱਕ।